ਸਾਦ ਜਮੇ ਮੇਰੇ ਲਈ ਅੱਜ ਦਾ ਦਿਨ ਬਹੁਤ ਹੀ ਕੀਮਤੀ ਦਿਨ ਹੈ ਪਰ ਅੱਜ ਦੁਪਹਿਰ ਦਾ ਲੰਚ ਜਿਹੜਾ ਦੁਪਹਿਰ ਦਾ ਖਾਣਾ ਜਿਹੜਾ ਜਿਹੜੇ ਸਾਡੇ ਬਹਾਦਰ ਜਵਾਨ ਬੀਐਸਐਫ ਦੇ ਜਵਾਨ ਬੀਐਸਐਫ ਦੇ ਅਫਸਰ ਜਿਹੜੇ ਚਿੰਦਾ ਕਰਕੇ ਅਸੀਂ ਸਾਰੇ ਲੋਕ ਸੌ ਜਾਂਦੇ ਆ ਇਹ ਜਾਗਦੇ ਆ ਤੇ ਮੈਂ ਉਸ ਪੁਆਇੰਟ ਤੇ ਆਇਆ ਕਿਉਂਕਿ ਦੀਪ ਜਿੱਤੋਂ 1 ਮਹੀਨਾ ਪਹਿਲਾਂ ਜਦੋਂ ਕੁਝ ਤਣਾਅ ਹੋਇਆ ਤੇ ਸਾਡੀਆਂ ਸਾਰੀਆਂ ਚੌਕੀਆਂ ਤੇ ਆਉਣਾ ਜਾਣਾ ਜਿਹੜਾ ਉਹ ਬੰਦ ਹੋ ਗਿਆ ਸੀਗਾ ਤੇ ਤਾਰ ਦੇ ਅੱਗੇ ਸਾਡੇ ਕਿਸਾਨਾਂ ਦੀ ਜ਼ਮੀਨ ਹੈ ਉਹ ਵੀ ਕਿਸਾਨ ਵੀ ਨਾਲ ਆਏ ਆ ਤੇ ਮੈਂ ਮੈਂ ਇਹਨਾਂ ਨੂੰ ਕੀ ਆਪਣੇ ਬਹਾਦਰ ਜਵਾਨਾਂ ਨੂੰ ਮੈਂ ਇਨਕੇ ਲਈ ਫਰੂਟ ਮਠਿਆਈਆਂ ਵਗੈਰਾ ਲੈ ਕੇ ਆਇਆ ਥਾ ਜਦ ਹਮ 26 ਜਨਦੀ ਕੋ 15 ਅਗਸਤ ਕੋ ਜਾਂਦੇ ਹਾਂ ਗੰਮੀ ਝੰਡਾ ਲਹਿਰਾਉਣੇ ਕਿੰਨੇ ਉਹ ਉਸ ਜਗ੍ਹਾ 'ਤੇ ਜਿਹੜੀ ਵੀ ਫੋਰਸ ਹੁੰਦੀ ਹੈ ਸਾਡੀ ਪੁਲਸ ਹੁੰਦੀ ਹੈ ਕੋਈ ਫੋਰਸ ਹੁੰਦੀ ਹੈ ਤਾਂ ਹਮੇਂ ਉਹ ਸਲਾਮੀ ਦਿੰਦੇ ਹਨ ਤਾਂ ਅੱਜ ਮੈਂ ਇਨ ਇਨ ਕੋ ਸਲਾਮੀ ਦੇਣੇ ਆ ਮੈਂ ਇਨ ਕੋ ਬੋਲਾ ਕਿ ਆਪ ਬਹੁਤ ਬੜੇ ਆਦਮੀ ਹੋ ਬਹੁਤ ਵੱਡੇ ਹਮ ਤਾਂ ਕੁਛ ਵੀ ਨਹੀਂ ਹੈ ਮੰਤਰੀ ਉਹਨਾਂ ਕੋਲ ਬਹੁਤ ਬੜੀ ਬਾਤ ਨਹੀਂ ਹੈ ਪਰ ਦੇਸ਼ ਕੇ ਲਈ ਬਦੂਕ ਫੜ ਕੇ ਖਲੋਣਾ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਆਪਣੇ ਦੇਸ਼ ਦੀ ਪਰਵਾਹ ਕਰਨਾ ਸਾਦੇ ਸਭ ਤੋਂ ਵੱਡੇ ਸਾਡੇ ਬਹਾਦਰ ਜੋਧੇ ਆ ਸੋ ਇਹਨਾਂ ਨਾਲ ਅੱਜ ਲੰਚ ਕੀਤਾ ਇੱਕ ਮੇਰੇ ਕੋਲ ਕਿਸਾਨ ਕੱਲ ਬਸੋਂ ਮਿਲੇ ਸੀਗੇ ਤਾਂ ਉਹਨਾਂ ਨੇ ਕਿਹਾ ਜੀ ਕਿ ਸਾਡਾ ਇੱਕ ਮੁੱਦਾ ਹੈ ਕਿ ਗੇਟ ਬੰਦ ਹੋ ਗਏ ਜਿਹੜੇ ਸਾਡੇ ਕਿਸਾਨ ਕੰਡਿਆਲੀ ਤਾਹ ਤੋਂ ਪਾਰ ਖੇਤੀ ਕਰਨ ਜਾਂਦੇ ਸੀਗੇ ਉਹਨਾਂ ਦੇ ਗੇਟ ਉਹਨਾਂ ਨੇ ਬੰਦ ਕਰਤੇ ਸੀਗੇ ਸੋ ਅੱਜ ਮੈਂ ਉਹ ਅਫਸਰਾਂ ਨੂੰ ਕਿਹਾ ਕੋਨੇ ਆਲ ਤੋਂ ਲੈ ਕੇ 100 ਵਾਲ ਇਹ ਚੌਕੀ ਆ ਬਿਲਕੁਲ ਉਹ ਸਾਹਮਣੇ ਪਾਕਿਸਤਾਨ ਆਪਾਂ ਬਿਲਕੁਲ ਐ ਬਾਰਡਰ ਤੇ ਖੜੇ ਆ ਉਪਰਗੱਟਨ ਹੈ ਤੇ ਉਹ ਗੇਟ ਜਿਹੜੇ ਕੱਲ ਤੋਂ ਸਾਰੇ ਖੁੱਲ ਜਾਣਗੇ ਤੇ ਸਾਡੇ ਕਿਸਾਨ ਪਹਦਾ ਦੂਜੇ ਪਾਸੇ ਜਾ ਕੇ ਤਾਰਾਂ ਤੋਂ ਪਾਸ ਦੇ ਆ ਕੇ ਕੰਡੇ ਵਾਲੀ ਤਾਰ ਤੋਂ ਪਾਸ ਦੇ ਆ ਕੇ ਜਿਹੜਾ ਉਹ ਖੇਤੀ ਕਰਨਗੇ ਕੱਲ ਤੋਂ ਦਬਾਰਾ ਗੇਟ ਖੁੱਲ ਜਾਣਗੇ ਇਸ ਵੇਲੇ ਮਾਹੌਲ ਸ਼ਾਂਤ ਹੈ ਵੈਸੇ ਤੇ ਜੋ ਤਣਾਅ ਸੀਗਾ ਉਸ ਸਮੇਂ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਹੁੰਦੀ ਪਰ ਮੈਨੂੰ ਪਰਮਿਸ਼ਨ ਨਹੀਂ ਮਿਲੀ ਪਰ ਉਹ ਟੋਕਾਲ ਦੇ ਸਾਹਮਣੇ ਮੈਨੂੰ ਕਿਹਾ ਗਿਆ ਕਿ ਆਪ ਨਹੀਂ ਆ ਸਕਦੇ ਕਿਉਂਕਿ ਤਣਾਅ ਹੈ ਤਾਂ ਕੁਝ ਵੀ ਹੋ ਸਕਦਾ ਹੈ तो मैं तो उस दिन भी देव से वापस गया मैं बहुत कुछ की पर मैंने मेरे को क्योंकि हम जुम्मेदार व्यक्ति हैं तो हमें अफसरों की बात माननी पड़ी सो so मैं उस दिन क्या ही इनको बोला था कि जिस दिन शांति हुई थोड़ी तो बताना मैं आऊँगा तो रात को सर की कॉल गई तो सर ने कहा कि कल आ जाओ तो आज आए हैं बहुत मज़ा आया इनको मिल के सर इनको सल्यूट करना है सर जी आपको सलूट है सर देख ली आप बहुत बड़े बंदे हो सबको को सलूट है आपको सर ਸਤਿ ਸਤਿ ਆਪਕੋ ਵੀ ਸਲੂਟ ਹੈ ਜਦਵ ਸਾਹਿਬ ਆਪ ਬਹੁਤ ਬੜਾ ਕੰਮ ਕਰ ਰਹੇ ਹਮਾਰੇ ਕਿਸਾਨ ਉਹ ਹਮ ਜਦ ਵੀ ਆਪਕੋ ਲੋੜ ਪਵੇਗੀ ਹਮ ਆਪਕੇ ਨਾਲ ਉਹ ਤਾਂ ਦੇਖੋ ਅੱਜ ਬਿਆਨ ਆਇਆ ਉਹ ਵੀ ਇਹਨਾਂ ਨੂੰ ਹੀ ਸਲੂਟ ਹੈ ਉਹ ਵੀ ਭਾਰਤੀ ਫੌਜਾਂ ਨੂੰ ਸਾਡਾ ਸਦਾ ਮੈਸਰ ਸਾਡੇ ਹਰਮੰਦਰ ਸਾਹਿਬ ਦੀ ਰੱਖਿਆ ਹੋਈ ਜੇ ਸਾਡੇ ਦੁਸ਼ਮਣ ਦੇਸ਼ ਨੇ ਸਾਡੇ ਦਰਵਾਜ਼ਾ ਸਾਹਿਬ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਰਸਤੇ 'ਚ ਹਵਾ ਦੇ ਵਿੱਚ ਜਿਹੜਾ ਮਜੇਲਾ ਜਿਹੜੀਆਂ ਸੀ ਉਹਨਾਂ ਦੀਆਂ ਉਹ ਖਤਮ ਕਰਤੀਆਂ ਉਹ ਵੀ ਭਾਰਤੀ ਫੌਜ ਨੂੰ ਸਲੂਟ ਹੈ ਸਾਬ ਤੇ ਇਹਨਾਂ ਜਵਾਨਾਂ ਨੂੰ ਸਲੂਟ ਹੈ ਬਹੁਤ ਵੱਡੀ ਕੋਝੀ ਘਟੀਆ ਹਰਕਤ ਕੀਤੀ ਪਾਕਿਸਤਾਨ ਨੇ ਐਡੇ ਵੱਡੇ ਤਾਹ ਨੁਕਸਾਨ ਨੂੰ ਆਪਣਾ ਨਿਸ਼ਾਨਾ ਬਣਾਉਣਾ ਬਹੁਤ ਹੀ ਕੋਝੀ ਮੈਂ ਸਮਝਦਾ ਨੀਵੇਂ ਲੈਵਲ ਦੀ ਪਾਕਿਸਤਾਨ ਦੇ ਫੌਜੀਆ ਲੋ ਉਹ ਕਾਰਵਾਈ ਕੀਤੀ ਗਈ ਪਰ ਮੇਰੇ ਫੌਜ ਦੇ ਜਵਾਨਾਂ ਨੇ ਉਸ ਤੋਂ ਨੂੰ ਡੱਕ ਲਿਆ ਸਲੂਟ ਹੈ ਸਭ ਨੂੰ ਮੈਂ ਆਪਣੀ ਫੌਜ ਦਾ ਬਹੁਤ ਧੰਨਵਾਦੀ ਹਾਂ ਮੈਂ ਮੈਂ ਅਗਲੇ ਦਿਨਾਂ ਚ ਫੌਜ ਵਾਲੇ ਆਪਣੇ ਸਾਥੀਆਂ ਨੂੰ ਵੀ ਅਧਿਕਾਰੀਆਂ ਨੂੰ ਵੀ ਮਿਲਣਾ ਉਹ ਵੀ ਮੈਂ ਮਿਲ ਜਾਣਾ ਉਹਨਾਂ ਨੂੰ ਮੈਂ ਉਹਨਾਂ ਨੂੰ ਕੋਈ ਟਾਈਮ ਲਿਆ ਇੱਕ ਦੋ ਦਿਨ ਚ ਉਹਨਾਂ ਦਾ ਵੀ ਆਊਗਾ ਸਿੱਖਦਾ ਹੋਊਗਾ ਕਿਉਂਕਿ ਮੈਨੂੰ ਬਹੁਤ ਅੱਛਾ ਲੱਗਦਾ ਮੈਂ ਮੇਰਾ ਪਿਤਾ ਜੀ ਜਿਹੜੇ ਫੌਜੀ ਸੀਗੇ ਮੈਂ ਫੌਜੀ ਮਤਲਬ ਬਾਪ ਦਾ ਪੁੱਤ ਐ ਇਸ ਕਰਕੇ ਮੈਨੂੰ ਫੌਜੀਆ ਦਾ ਬਹੁਤ ਪਿਆਰ ਹੈ ਤੇ ਮੈਂ ਵੈਸੇ ਵੀ ਰਿਸਕ ਵਾਲੇ ਮੇਰੇ ਪਿਤਾ ਜੀ ਵੀ ਪਹਿਲੀਆਂ ਜਿਹੜੀਆਂ ਸੰਸਾਦ ਜੰਗਾ ਉਹਨਾਂ ਨੇ ਉੱਤੇ ਹਿੱਸਾ ਲਿਆ ਸੀਗਾ ਸੋ ਇਹ ਜਿਹੜੇ ਬੰਦੇ ਜੰਗਾ ਦੇ ਵਿੱਚ ਹਿੱਸਾ ਲੈਂਦੇ ਆ ਹਿੱਕ ਤਾਣ ਕੇ ਖੜਦੇ ਆ ਸਾਦੇ ਨੰਦੁੱਤਾਂ ਮੇਸ਼ੀਆਂ ਜੀ ਸਲਾਮ ਜੜੀ ਬੰਦੀ ਇਹਨਾਂ ਨੂੰ ਸਲੂਟ ਕਰਨਾ ਹੈ ਸਲਾਮ ਕਰਨਾ ਹੈ ਸਲਾਮੀ ਦੇਣ ਆਏ ਅੱਜ ਬਾਰਡਰ ਦੇ ਉੱਤੇ ਆ